ਨਿਮਾਣਾ ਸਾਹਿਬ, ਇੱਕ ਨਿੱਕਾ ਜਿਹਾ ਕੰਮ ਕਰ ਦਿਓ, ਮੈਂ ਤੁਹਾਡੀ ਗੱਲ ਅੱਜ ਬਹੁਤੀ ਨਹੀਂ ਸੁਣਨੀ, ਮੈਂ ਸਿਰਫ ਇੱਕ ਰਿਕੁਐਸਟ ਕਰਨੀ ਚਾਹੁੰਦਾ ਵਾਂ। ਸਤਿਕਾਰਯੋਗ ਵੀਰ ਵੀ ਬੜੇ ਸਮਾਜ ਸੇਵਾ ਦੇ ਵਿੱਚ ਨੇ। ਦੇਖੋ, ਦਲਜੀਤ ਦੋਸਾਂਝ ਨੇ ਕਹਿ ਦਿੱਤਾ ਵੀ ਇੰਨੇ ਪਿੰਡ ਅਸੀਂ ਅਡਾਪਟ ਕਰਦੇ ਹਾਂ, ਚੰਗੀ ਗੱਲ ਹੈ ਵੀਰੇ, ਜਿਹੜਾ ਕੰਮ ਚੰਗਾ ਕਰਦਾ ਉਹਨੂੰ ਚੰਗਾ ਕਹਿਣਾ ਚਾਹੀਦਾ ਹੈ। ਕਿਸੇ ਨੇ ਕਹਿ ਦਿੱਤਾ ਵੀ ਅਸੀਂ ਇੰਨੇ ਪਿੰਡ ਅਡਾਪਟ ਕਰਦੇ ਹਾਂ। ਸਾਡੇ ਇਸ ਇਲਾਕੇ ਦੇ ਵਿੱਚ ਬਾਂਹ ਖੜ੍ਹੀ ਕਰਕੇ ਅਜੇ ਤੱਕ ਕਿਸੇ ਨੇ ਦਾਅਵਾ ਨਹੀਂ ਕੀਤਾ ਸਾਡੇ ਏਰੀਏ ਦੇ ਵਿੱਚ ਵੀ ਆਹ ਜਿਹੜਾ ਪਿੰਡ ਹੈ ਅਸੀਂ ਅਡਾਪਟ ਕਰਦੇ ਹਾਂ। ਭਾਈ ਕਨ੍ਹਈਆ ਜੀ ਮਿਸ਼ਨ ਸੇਵਾ ਸੁਸਾਇਟੀ ਇੱਕ ਵੱਡੀ ਸੰਸਥਾ ਆ, ਮੈਂ ਵੀ ਉਹਦਾ ਇੱਕ ਨਿਮਾਣਾ ਸੇਵਾਦਾਰ ਆ, ਮੈਂ ਵੀ ਯਤਨ ਕਰਾਂਗਾ, ਵੀਰ ਵੀ ਇੱਕ ਉਹਦੇ ਨਿਮਾਣੇ ਸੇਵਾਦਾਰ ਨੇ, ਇਹ ਵੀ ਯਤਨ ਕਰਨਗੇ। ਜੇ ਕਿਤੇ ਇੱਕ ਰਾਜੀ ਸਭਰਾ ਪਿੰਡ ਸਾਡਾ ਅਡਾਪਟ ਕਰ ਲਓ, ਜਿਵੇਂ ਰਾਸ਼ਨ ਪਾਣੀ ਤੇ ਚਲੋ ਇਹਨਾਂ ਦਿਨਾਂ ਵਿੱਚ ਆ ਰਿਹਾ ਹੈ, ਇਹ ਜਦੋਂ ਪਾਣੀ ਲਹਿਣਾ ਹੈ ਨਾ, ਸਾਡੀ ਨਾ ਇੱਕ ਵੀਰੇ ਆਦਤ ਆ ਸਾਡੇ ਪੰਜਾਬੀਆਂ ਦੀ, ਇਹ ਚੰਗੀ ਆ ਵੀ ਅੱਪੜ ਜਾਂਦੇ ਆ, ਇੱਕ ਮਾੜੀ ਇਹ ਆ ਜਦੋਂ ਪਾਣੀ ਲਹਿਣਾ ਹੈ ਨਾ, ਮੁੜ ਕੇ ਲੋਕਾਂ ਨੇ ਕਹਿਣਾ ਬਸ ਠੀਕ ਆ। ਇਹਨਾਂ ਦੇ ਘਰਾਂ ਦੇ ਵਿੱਚੋਂ ਜਦੋਂ ਗਾਰਾ ਇਹਨਾਂ ਨੂੰ ਕੱਢਣਾ ਪੈਣਾ, ਇਹਨਾਂ ਨੂੰ ਪਤਾ ਲੱਗਣਾ ਹੈ, ਫਰਸ਼ ਇਹਨਾਂ ਦੇ ਬਹਿ ਜਾਂਦੇ, ਛੱਤਾਂ ਇਹਨਾਂ ਦੀਆਂ ਬਹਿ ਜਾਂਦੀਆਂ ਨੇ, ਹੈ ਨਾ, ਬੜਾ ਔਖਾ ਹੋ ਜਾਂਦਾ ਹੈ। ਮੈਂ ਚਾਹਾਂਗਾ ਜੇ ਉਸ ਸਮੇਂ ਦੇ ਵਿੱਚ ਤੁਸੀਂ ਆ ਕੇ ਇਸ ਇੱਕ ਪਿੰਡ ਨੂੰ ਅਡਾਪਟ ਕਰੋ, ਜਿਵੇਂ ਕਿ ਮੰਨ ਲਓ ਪੈਲੀ ਉੱਚੀ ਨੀਵੀਂ ਹੋ ਗਈ, ਜਿਨ੍ਹਾਂ ਦੀ 1.5 ਤੋਂ 2 ਕਿੱਲੇ ਆ, ਹਾਂ, ਉਹ ਛੋਟੇ ਛੋਟੇ, ਜਿਨ੍ਹਾਂ ਦੇ ਕੋਲੇ ਮੰਨ ਲਓ ਟਰੈਕਟਰ ਆਦਿ ਦਾ ਪ੍ਰਬੰਧ ਨਹੀਂਗਾ, ਟਰੈਕਟਰ ਹੈ ਨਹੀਂਗਾ, ਉੱਥੇ ਡੀਜ਼ਲ ਪਵਾ ਦੇਣਾ ਹੈ ਤੇ ਟਰੈਕਟਰ ਆਪਾਂ ਨੂੰ ਇੱਥੋਂ ਕਿਤੋਂ ਸੰਗਤ ਦੇ ਵਿੱਚੋਂ ਮਿਲ ਜਾਣੇ। ਇੱਧਰ ਆ ਵੀ ਤੂੰ ਵੀ, ਤੇਰਾ ਟਰੈਕਟਰ ਜਿਹੜਾ ਨਾ ਕੋਈ ਅਸੀਂ ਉਹਦੀ, ਟਰੈਕਟਰ ਕਿਹੜਾ ਤੇਰੇ ਕੋਲੇ?
John Deere 4x4।
John Deere?
4x4।
John Deere 4x4। ਜੇ ਟਰੈਕਟਰ 4x4 ਰੱਖਿਆ ਹੈ, ਉਹਦੀ ਪਾਵਰ ਕਿੰਨੀ ਕੁ ਹੈ?
ਉਹਦੀ ਪਾਵਰ 60 ਹਾਰਸ ਪਾਵਰ।
60 ਹਾਰਸ ਪਾਵਰ ਹੈ। ਤੇ ਉਹਨੂੰ ਚਲਾਉਣ ਵਾਲਾ ਤੇ ਜਿਹੜਾ ਟਰੈਕਟਰ ਲੈਂਦਾ, ਉਹਦੀ ਵੀ ਪਾਵਰ ਵਾਹਵਾ ਹੁੰਦੀ ਹੈ। ਵੱਡੀ ਪਾਵਰ ਰੱਖੀ, ਟਰੈਕਟਰ ਤੇਰਾ ਹੋਏਗਾ, ਤੇਲ ਅਸੀਂ ਪਵਾਵਾਂਗੇ, ਜਥੇਦਾਰ ਤਰਨਜੀਤ ਸਿੰਘ ਨਿਮਾਣਾ ਜੀ ਹੋ ਗਏ, ਵੀਰ ਹੋ ਗਏ, ਅਸੀਂ ਰਲ ਮਿਲ ਕੇ। ਤੇ ਜਿਹੜਾ 2 ਕਿੱਲੇ ਤੋਂ ਘੱਟ ਹੈ, ਉਹਨਾਂ ਦੀ ਜਿਹੜੀ ਜ਼ਮੀਨ ਹੈ, ਆਪਾਂ ਰਲ ਕੇ ਪੱਧਰ ਕਰਾਂਗੇ। ਜੈਕਾਰਾ ਗਜਾਓ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਮੈਂ ਤੁਹਾਡੇ ਮਾਧਿਅਮ ਰਾਹੀਂ ਕਹਿਣਾ ਚਾਹੁੰਦਾ ਵੀਰਾਂ ਨੂੰ, ਤੁਸੀਂ ਇੱਕ ਟਰੈਕਟਰ ਕਿਹਾ, ਮੈਂ ਦੋ ਦੇਊਂਗਾ ਆਪਦੇ 4x4। ਜਿੱਥੇ ਤੁਸੀਂ ਵਰਤਣਾ ਚਾਹੁੰਦੇ ਵਰਤ ਸਕਦੇ ਜੇ, ਤੇਲ ਤੁਹਾਡਾ, ਟਰੈਕਟਰ ਮੇਰੇ।
ਟਰੈਕਟਰ ਤੇ ਦਾਤੇ ਦੀ ਕਿਰਪਾ ਨਾਲ ਟਰੈਕਟਰ ਵਾਧੂ ਕਰ ਦਿਆਂਗੇ, ਬਸ ਤੁਸੀਂ ਸਾਡਾ ਸਾਥ ਦਿਆ ਤੇਲ ਦਾ, ਕਿਉਂਕਿ ਇਹ ਲੋਕ ਰੁੜ੍ਹੇ ਹੋਏ ਨੇ। ਟਰੈਕਟਰ ਅਸੀਂ ਵਾਧੂ ਕਰ ਦਿਆਂਗੇ। ਟਰੈਕਟਰ ਨੇ ਵੀਰ ਨੇ ਦੋ ਕਿਹਾ, ਹਰ ਖੇਤ ਜਿਹੜੇ 2 ਕਿੱਲੇ ਵਾਲੇ ਖੇਤ 'ਚ ਹੀ ਵੜਿਆ ਕਰਨਗੇ, 10 ਟਰੈਕਟਰ ਵੜਿਆ ਕਰਨਗੇ।
ਮੈਂ ਕਿਹਾ ਜੀ ਆਪਾਂ ਇੰਜ ਕਰਾਂਗੇ, ਜੋ ਮੰਨ ਲਓ ਸਾਡੇ ਬੈਂਕਾਂ ਦੇ ਵਿੱਚ ਹੋਇਆ, ਯਤਨ ਕਰਾਂਗੇ, ਹਨਾ, ਉਹ ਲਾਵਾਂਗੇ। ਜਦੋਂ ਉਹ ਮੁੱਕ ਗਿਆ, ਜਿਹੜਾ ਕਿਤੇ ਘਰ ਦੇ ਵਿੱਚ ਹੋਇਆ ਥੋੜ੍ਹਾ ਬਹੁਤਾ, ਉਹ ਲਾਵਾਂਗੇ। ਜਦੋਂ ਉਹ ਮੁੱਕ ਗਿਆ, ਫਿਰ ਬਾਈ ਜੀ ਆਹ ਝੋਲੀ ਅੱਡ ਲਾਂਗੇ, ਇਹ ਤੇ ਸਾਡੇ ਕੋਲ ਹੀ ਹੈ ਨਾ, ਅੱਡ ਲਾਂਗੇ ਸਾਡੀ ਕੌਮ ਨੂੰ। ਔਰ ਸਿੱਧੀ ਇਹ ਗੱਲ ਕਹਿਣੀ ਹੈ ਵੀ ਸਾਨੂੰ ਰੁਪਈਆ ਨਾ ਭੇਜੋ, ਸਾਡੇ ਇੱਥੇ ਤੇਲ ਦਾ ਡਰਮ ਭੇਜੋ ਤੇ ਭੇਜੋ ਵੀ ਪਿੰਡ ਦੇ ਵਿੱਚ, ਤਾਂ ਕਿ ਗੱਲ ਹੀ ਖਤਮ ਹੋ ਜੇ। ਇੱਕ ਜਗ੍ਹਾ ਪਿਆ ਹੋਵੇਗਾ, ਟਰੈਕਟਰ ਦੇ ਵਿੱਚ ਪੈ ਜਾਏਗਾ। ਨਿਮਾਣਾ ਜੀ, ਇਹ ਥੋੜ੍ਹਾ ਜਿਹਾ ਸਾਥ ਦਿਓ। ਆ ਵੀਰ ਇੱਧਰ ਲਿਆ, ਇੱਧਰ ਆ।
ਆ ਜਾਓ ਬਾਈ ਜੀ। ਹੁਣ ਵੀਰਾਂ ਨੇ ਕਹਿ ਤਾ ਵੀ ਦੇਖੋ ਕਾਰਨ ਪਤਾ ਕੀ ਏ, ਰਾਸ਼ਨ ਆਉਣਾ ਧੰਨਵਾਦ ਹੈ ਜੀ, ਇੱਕ ਦਿਨ ਦਾ ਹੋਊਗਾ, 2 ਦਿਨ ਦਾ ਹੋਊਗਾ ਨਾ, ਪੈਰਾਂ ਸਿਰ ਕਰਨ ਵਾਸਤੇ ਇਹਨਾਂ ਨੇ ਫਸਲ ਬੀਜਤੀ ਏ।
ਅੱਕਿਆ ਬੜਾ ਪਿਆ ਵੀਰ।
ਹੁਣ ਇਹਨਾਂ ਨੇ ਤੇ ਜੈਕਾਰਾ ਛੱਡਤਾ ਵੀ ਤੁਹਾਡੇ 2 ਕਿੱਲੇ, 3 ਕਿੱਲੇ ਵਾਲਾ ਜਿਹੜਾ ਹੈ, ਮਾਤੜ ਜ਼ਿਮੀਂਦਾਰ ਏ, 5 ਤੋਂ ਥੱਲੇ ਥੱਲੇ, ਜਿਹਦੇ ਕੋਲ ਟਰੈਕਟਰ ਨਹੀਂ ਹੈਗਾ, ਉਹਦੀ ਅਸੀਂ ਪੈਲੀ ਪੱਧਰ ਕਰਕੇ ਦਿਆਂਗੇ। ਤੁਹਾਡੀਆਂ ਹੁਣ ਪੈਲੀਆਂ ਕਣਕ ਬੀਜ ਕੇ ਜਾਣਗੇ, ਖਾਦ ਬੀਜ ਇਹਨਾਂ ਦਾ ਹੋਊਗਾ। ਹੋਰ ਦੱਸੋ ਕੀ ਕਹਿਣਾ ਚਾਹੁੰਦੇ?
ਅਸੀਂ ਤਾਂ ਜੀ ਇਹੋ ਹੀ ਆਹਨੇ ਆਂ ਵੀ ਵੱਧ ਤੋਂ ਵੱਧ ਬਹੁਤ ਬਹੁਤ ਧੰਨਵਾਦ ਹੈ ਵੀਰਾਂ ਦਾ ਸੇਵਾ ਕਰਨ ਆਏ ਜਿਹੜੇ। ਵੀ ਇਸ ਤਰ੍ਹਾਂ ਜਿਵੇਂ ਇਸ ਤਰ੍ਹਾਂ ਹੁਣ ਤੇਲ ਜਿਵੇਂ ਲਿਆਉਣਗੇ ਤੇ ਗਾਂਹ ਪੈਲੀਆਂ ਰੁੜ੍ਹਦੀਆਂ ਲੋਕਾਂ ਦੀਆਂ, ਕਿਉਂਕਿ ਸਰਕਾਰ ਨੇ ਤਾਂ ਕੰਮ ਹੀ ਇਹੋ ਜਿਹਾ ਕਰਤਾ ਵੀ ਤੁਸੀਂ ਪੈਲੀ ਬੀਜੋ ਹੀ ਨਾ। ਸਾਡਾ ਤਾਂ ਉਹਨਾਂ ਕੰਮ ਹੀ ਇਹੋ ਜਿਹਾ ਕਰ ਦਿੱਤਾ ਵਾ ਵੀ ਪੈਲੀ ਉਹਨਾਂ ਪਾਣੀ ਇੰਨਾ ਛੱਡਤਾ, ਪੈਲੀ ਜਿਹੜਾ ਦਰਿਆ ਪੁੱਟ ਕੇ ਲੈ ਗਿਆ।
ਅੱਛਾ, ਫਿਰ ਉੱਚੀ ਨੀਵੀਂ ਹੋ ਗਈ।
ਨਾ, ਹਾਂ ਜੀ, ਦਰਿਆ ਪੈ ਗਿਆ ਜੀ।
10-10 ਫੁੱਟ ਢਾਇਆ ਬਣ ਗਿਆ ਜੀ, ਸਾਡੀਆਂ ਜ਼ਮੀਨਾਂ ਤਾਂ ਰੁੜ੍ਹ ਗਈਆਂ। ਉਹ ਤਾਂ ਕੋਈ ਬਣਨ ਵਾਲਾ ਚਾਂਸ ਹੀ ਨਹੀਂ ਰਹਿ ਗਿਆ। ਸਾਨੂੰ ਤਾਂ ਘਰਾਂ ਦੀ ਉਮੀਦ ਨਹੀਂ ਵੀ ਉਹ ਵੀ ਬਚਣਗੇ ਕਿ ਨਹੀਂ। ਬਿਲਕੁਲ ਢਾਹ ਨੇੜੇ ਆ ਗਈ, ਅੱਧਾ ਕਿੱਲਾ ਉੱਥੋਂ ਰਹਿ ਗਿਆ ਆਪਣੇ ਘਰ ਤੋਂ ਜੀ।
ਅਸੀਂ ਤਾਂ ਜੀ
ਬਾਪੂ, ਮੈਂ ਨਾ ਬਹੁਤਾ ਦਾਅਵਾ ਤੇ ਨਹੀਂ ਕਰਦਾ, ਹਨਾ, ਇੰਨਾ ਕਰਾਂਗੇ ਵੀ ਅਸੀਂ ਆਪਣਾ ਯਤਨ ਕਰਾਂਗੇ, ਜਿੰਨਾ ਹੋ ਸਕਦਾ ਹੋਇਆ ਅਸੀਂ ਆਪਣੀ ਵਾਹ ਲਾਵਾਂਗੇ। ਕੁਝ ਚੀਜ਼ਾਂ ਜਿੱਥੇ ਸਾਡੇ ਹੱਥ ਖੜ੍ਹੇ ਹੋਏ, ਉੱਥੇ ਦੁਨੀਆ ਨੂੰ ਸੱਦਾਂਗੇ। ਇਹ ਦੇਖੋ, ਤੁਸੀਂ ਦਰਿਆਈ ਲੋਕ ਹੋ, ਹਨਾ, ਦਰਿਆ ਤੇ ਰਹਿਣ ਵਾਲੇ ਹੋ, ਦਰਿਆਵਾਂ ਨਾਲ ਪਹਿਲੀ ਵਾਰੀ ਤੇ ਵਾਹ ਪਿਆ ਨਹੀਂ। ਕਦੋਂ ਦਾ ਵਾਹ ਪੈ ਰਿਹਾ ਹੈ?
ਜੀ, ਅਸੀਂ ਤਾਂ ਜਿਉਂ ਜੰਮੇ ਉਦੋਂ ਪਿਆ।
ਜਿਉਂ ਜੰਮੇ ਦਰਿਆਵਾਂ ਨਾਲ ਵਾਹ ਪੈਂਦਾ ਪਿਆ, ਹਨਾ। ਕਦੀ ਤੁਸੀਂ ਉੱਤੇ, ਕਦੀ ਦਰਿਆ ਥੱਲੇ, ਕਦੀ ਦਰਿਆ ਉੱਤੇ, ਕਦੀ ਤੁਸੀਂ ਥੱਲੇ, ਇਹ ਘੋਲ ਚੱਲਦਾ ਪਿਆ। ਐਤਕੀਂ ਨਾ ਆਪਾਂ ਇੰਜ ਕਰਦੇ ਆਂ, ਦੇਖੋ, ਵੱਡੇ ਦਾਅਵੇ ਸਿਆਣੇ ਕਹਿੰਦੇ ਓਨੀ ਗੱਲ ਕਰੋ ਜਿੰਨੀ ਕੁ। ਜਥੇਦਾਰ ਤਰਨਜੀਤ ਸਿੰਘ ਨਿਮਾਣਾ ਕੋਲ ਵੀ ਅਜੇ ਜੈਕਾਰਾ ਆਪਾਂ ਗਜਾਉਣਾ ਆ। ਬਾਈ ਨੇ ਕਹਿ ਦਿੱਤਾ ਟਰੈਕਟਰ, ਮੈਂ ਤੁਹਾਨੂੰ ਇੰਨੀ ਬੇਨਤੀ ਕਰ ਦਿੱਤੀ ਵੀ ਆਪਾਂ ਯਤਨ ਕਰਾਂਗੇ, ਸੰਗਤਾਂ ਨੂੰ ਬੇਨਤੀਆਂ ਕਰ ਕਰਕੇ ਡੀਜ਼ਲ, ਜਿਹੜੇ ਵੀਰ ਅੱਜ ਆਪਣੇ ਨਾਲ ਖਲੋਤੇ ਆ, ਗਾਂਹ ਵੀ ਇਹਨਾਂ ਨੂੰ ਬੇਨਤੀ ਕਰ ਦਿਆਂਗੇ ਵੀ ਭਾਈ 50,000 ਦਾ ਡੀਜ਼ਲ ਤੁਸੀਂ ਕਰ ਦਿਓ। ਬੇਨਤੀਆਂ ਨੇ, ਇੰਨਾ ਕੁ ਤੇ ਕੋਈ ਨਹੀਂ, ਸਾਰੇ ਵੀਰ ਕਮਾਈ ਕਰਦੇ, 3-3, 4-4 ਹਜ਼ਾਰ ਵੀ ਕੀਤਾ ਤੇ ਆਪਣਾ ਮਸਲਾ ਹੱਲ ਹੋ ਜਾਣਾ ਆ, ਹਨਾ। ਤੇ ਕੋਈ ਦਿੱਕਤ ਨਹੀਂ, ਜੇ ਲੋੜ ਪਈ ਕੋਈ ਲੱਖ 2 ਲੱਖ ਦੀ ਸੇਵਾ ਮੈਂ ਕਰ ਦਾਂਗਾ, ਜਦ ਕਿ ਮੈਂ ਵੀ ਇੱਥੇ ਦਰਿਆ 'ਚ ਰੁੜ੍ਹਿਆ ਵਾਂ। ਆਪਣੀ ਕਿੰਨੀ ਜ਼ਮੀਨ ਰੁੜ੍ਹੀ ਇੱਥੇ?
ਆਪਣੀ 4 ਕਿੱਲੇ ਤੇ ਸਫੈਦੇ ਰੁੜ੍ਹ ਗਿਆ ਜੀ।
ਹਾਂਜੀ।
ਤੇ ਮਤਲਬ 17-18 ਕਿੱਲੇ ਥਾਂ।
17-18 ਕਿੱਲੇ ਜੀ। ਅੱਛਾ, ਤੁਸੀਂ ਤਾਂ ਸਾਡੇ ਭੇਤੀ ਹੋ।
ਹਾਂਜੀ, ਇਹਨਾਂ ਦੀ ਪੈਲੀ ਪੁੱਟੀ ਗਈ ਹੈ ਜੀ।
ਹਾਂਜੀ।
ਸਾਡੀ ਪੈਲੀ ਜ਼ਮੀਨ ਪੁੱਟੀ ਗਈ ਹੈ ਇਸ ਟਾਈਮ, ਉਸ ਬਹੁਤ ਹੋ ਗਈ ਹੈ।
ਅੱਛਾ।
ਹਾਂਜੀ।
ਇੱਥੇ ਹੌਲੀ ਬੋਲ ਭਰਾਵਾ, ਮੇਰਾ ਬਾਪੂ ਹੋਣਾ, ਕਿਤੇ ਦਿਲ ਤੇ ਨਾ ਗੱਲ ਆ ਜਾਵੇ। ਬਜ਼ੁਰਗ ਬੰਦੇ ਨਾਲ ਕਈ ਵਾਰੀ ਹੁੰਦਾ ਆ। ਨਹੀਂ, ਨਹੀਂ, ਹਾਂਜੀ, ਹਾਂਜੀ। ਨਹੀਂ, ਪਤਾ ਕੀ ਚੱਕਰ ਹੈ ਇੱਥੇ ਦਰਸ਼ਕੋ, ਮੈਂ ਦੱਸ ਦੇਣਾ ਚਾਹੁੰਦਾ ਵਾਂ, ਭਾਵੇਂ ਕਿ ਮੈਂ ਖੁਦ ਪੀੜਤ ਹਾਂ, ਇਸੇ ਇਲਾਕੇ ਦੇ ਵਿੱਚ ਸਾਡੀ ਆਪਣੀ 17-18 ਕਿੱਲੇ ਜ਼ਮੀਨ ਰੋੜ੍ਹੀ ਗਈ ਹੈ। ਕਈ ਪੁੱਛਦੇ ਵੀ ਫਸਲ ਰੁੜ੍ਹੀ ਹੈ, ਮੈਂ ਦੱਸ ਦੇਣਾ ਚਾਹੁੰਦਾ, ਫਸਲ ਰੁੜ੍ਹਨਾ ਇੱਕ ਡਿਫਰੈਂਟ ਚੀਜ਼ ਹੁੰਦੀ ਹੈ। ਦਰਿਆ ਜਦੋਂ ਕਿਸੇ ਪਾਣੀ ਲੰਘਾਉਂਦਾ ਨਾ ਵੀਰੋ, ਲੁਧਿਆਣੇ ਵਾਲਿਆਂ ਨੂੰ ਦੱਸਦਾ ਵਾਂ, ਉਹ ਉੱਥੋਂ ਪੁੱਟ ਕੇ ਲੈ ਜਾਂਦਾ ਮਿੱਟੀ, ਉੱਥੇ ਟੋਆ ਪਾ ਦਿੰਦਾ ਬਹੁਤ ਵੱਡਾ, ਤੇ ਐਡਾ ਵੱਡਾ ਟੋਆ ਹੁੰਦਾ ਜਿਹੜਾ ਟਰੈਕਟਰਾਂ ਨਾਲ ਕਦੀ ਭਰਿਆ ਨਹੀਂ ਜਾ ਸਕਦਾ। 88 ਦੇ ਟੋਏ ਅੱਜ ਵੀ ਪਏ ਨੇ ਜਿਹੜੇ ਅਜੇ ਤੱਕ ਭਰੇ ਨਹੀਂ ਗਏ, ਸਾਡੇ ਆਪਣੇ ਖੇਤਾਂ ਵਿੱਚ ਹੈ। ਪਰ ਮਾਲਕ ਕਿਰਪਾ ਕਰੇ, ਕੋਈ ਦਿੱਕਤ ਨਹੀਂ, ਸਾਡੀ ਚਿੰਤਾ ਨਾ ਕਰਿਆ ਜੇ। ਸਾਡੇ ਸਫੈਦੇ ਰੁੜ੍ਹ ਗਏ, ਸਾਰਾ ਕੁਝ ਰੁੜ੍ਹ ਗਿਆ, ਪਰ ਮੈਂ ਫਿਰ ਵੀ ਕਹਿਣਾ ਵਾਂ, ਜੇ ਲੱਖ 2 ਲੱਖ ਦੇ ਤੇਲ ਦੀ ਲੋੜ ਪਈ, ਅਸੀਂ ਹਾਜ਼ਰ ਹਾਂ। ਤੇ ਇੱਥੇ ਤੁਹਾਡਾ ਬਹੁਤ ਬਹੁਤ ਧੰਨਵਾਦ ਆ, ਤੁਸੀਂ ਦਿਲ ਰੱਖਿਆ ਜੇ, ਨਾਲ ਖੜ੍ਹੇ ਮਿਲਾਂਗੇ। ਤੇ ਜਥੇਦਾਰ ਨਿਮਾਣਾ ਜੀ, ਇੱਕ ਨਿੱਕਾ ਜਿਹਾ ਕੰਮ ਕਰ ਦਿਓ, ਮੈਂ ਵੀ ਹਾਜ਼ਰ ਹਾਂ, ਤੁਸੀਂ ਵੀ ਹਾਜ਼ਰ ਹੋ, ਮਨਜੀਤ ਸਿੰਘ ਬਟਾਰੀ ਵੀ ਹਾਜ਼ਰ ਹੈ। ਬੇਨਤੀਆਂ ਕਰਨੀਆਂ ਨੇ, ਲੋਕਾਂ ਨੇ ਹਾਜ਼ਰ ਹੋ ਜਾਣਾ ਹੈ। ਬਟਾਰੀ ਸਾਹਿਬ, ਇੱਕ ਬੇਨਤੀ ਲੱਗਿਆ ਕਰਨ, ਮੀਡੀਆ ਦੇ ਵਿੱਚ ਲੱਗਿਆ ਕਰਨ। ਹੁਣ ਭਾਵੇਂ ਪਿੰਡਾਂ ਦੇ ਵੀਰਾਂ ਨੂੰ ਇੱਕ ਵਾਰੀ ਭਾਵੇਂ ਰਾਸ਼ਨ ਵਾਸਤੇ ਰੋਕ ਦਿਆ ਜੇ, ਉਹਨਾਂ ਨੂੰ ਕਹਿ ਦਿਓ ਵੀ ਪੈਂਡਿੰਗ ਕਰ ਲਓ, ਬੇਨਤੀ ਮੰਨ ਲਓ। ਬਟਾਰੀ ਵਾਲਿਆਂ ਨੂੰ ਮੈਂ ਵੀ ਬੇਨਤੀ ਕਰ ਦਿੰਦਾ ਵਾਂ, ਜਿਹੜੇ ਬਟਾਰੀ ਦੇ NRI ਭਰਾ ਤੇ ਦੂਜੇ ਵੀਰ ਨੇ, ਇੱਕ ਵਾਰੀ ਭਾਵੇਂ ਸਾਡੇ ਇਲਾਕੇ 'ਚ ਰਾਸ਼ਨ ਰੋਕ ਦਿਆ ਜੇ, ਜਿਹੜਾ ਤੁਸੀਂ ਜੇ ਤੇ ਲਿਆ ਲਿਆ ਤੇ ਕੋਈ ਦਿੱਕਤ ਨਹੀਂ, ਆਉਣ ਦਿਆ ਜੇ, ਇੱਕ ਵਾਰੀ ਭਾਵੇਂ ਰੋਕ ਦਿਆ ਜੇ, ਪਰ ਜਦੋਂ ਹੁਣ ਸਾਨੂੰ ਜ਼ਮੀਨਾਂ ਬਣਾਉਣ ਵੇਲੇ ਲੋੜ ਪੈਣੀ ਹੈ ਨਾ, ਸਾਡੇ ਲੋਕਾਂ ਦੀ ਉਦੋਂ ਆ ਕੇ ਬਾਂਹ ਫੜਿਆ ਜੇ, ਰੁਪਈਆ ਕਿਸੇ ਨੂੰ ਨਾ ਭੇਜਿਆ ਜੇ, ਤੇਲ ਇਸੇ ਦਾ ਭੇਜ ਦਿਆ ਜੇ। ਕਿਉਂ ਜੀ? ਇਹ ਬੇਨਤੀ ਤੁਸੀਂ ਵੀ ਕਰ ਦਿਓ ਮਾੜਾ ਜਿਹਾ, ਤੁਹਾਡੇ NRI ਭਰਾ ਤਗੜੇ ਐ ਤੇ ਤੁਹਾਡੇ ਤੇ ਵਿਸ਼ਵਾਸ ਵੀ ਕਰਦੇ ਐ। ਮੈਂ ਚਾਹੁੰਦਾ ਥੋੜਾ ਤੁਹਾਡੇ ਦੋ ਦੋ ਬੋਲਾਂ ਦੇ ਨਾਲ ਇਹਨਾਂ ਲੋਕਾਂ ਦਾ ਨਾ ਜ਼ਮੀਨਾਂ ਬਚ ਜਾਣਗੀਆਂ। ਸੋਹਣਿਆ ਵੀਰਾ, ਮੈਨੂੰ ਕੱਲ ਇੱਕ ਵੀਰ ਕਹਿੰਦਾ, ਕਹਿੰਦਾ ਤੂੰ ਮਿੰਨਤਾਂ ਜਿਹੀਆਂ ਕੱਢੀ ਜਾਂਦਾ, ਕਹਿੰਦਾ ਇੰਟਰਵਿਊ ਨਹੀਂ ਲੱਗਦੀ, ਐਂ ਲੱਗਦਾ ਜਿਵੇਂ ਮੱਖੂ ਮਿੰਨਤਾਂ ਕੱਢਦਾ। ਮੈਂ ਕਿਹਾ ਆਪਣੀ ਖਾਤਰ ਬਾਈ ਕੱਢਦਾ, ਮੈਂ ਕਿਸੇ ਦੀ ਖਾਤਰ ਕੱਢਦਾ? ਮਾੜਾ ਜਿਹਾ ਤੁਸੀਂ ਬੇਨਤੀ ਕਰ ਦਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੱਖੂ ਸਾਹਿਬ, ਮੈਂ ਦੱਸਣਾ ਚਾਹੁੰਦਾ, ਜਦੋਂ ਤੋਂ ਵੀ ਸੰਪਰਕ 'ਚ ਹਾਂ, ਕਿਉਂਕਿ 23 ਦੇ ਵਿੱਚ ਵੀ ਇਹ ਸੇਵਾ ਕੀਤੀ ਸੀ। ਜਿਹੜੇ ਪਿੰਡ ਦੇ NRI ਵੀਰ ਨੇ ਜਾਂ ਜਿਹੜੇ ਪਿੰਡ ਦੇ ਵੀਰ ਨੇ, ਉਹ ਇਹ ਚੀਜ਼ ਤੋਂ ਭਲੀ ਭਾਂਤ ਜਾਣੂ ਨੇ। ਸ਼ਾਇਦ ਜਿਹੜੇ ਵੀਰ ਪਹਿਲੀ ਵਾਰੀ ਜੁੜੇ, ਉਹਨਾਂ ਨੂੰ ਐਂ ਲੱਗਦਾ ਕਿ ਇਹਨਾਂ ਤੱਕ ਰਾਸ਼ਨ ਪਹੁੰਚਾਉਣਾ ਜਾਂ ਪਸ਼ੂਆਂ ਤੱਕ ਫੀਡ ਪਹੁੰਚਾਉਣੀ ਸਾਡੀ ਸੇਵਾ ਖਤਮ ਹੋ ਜਾਣੀ। ਜਿਹੜੇ ਵੀਰਾਂ ਨੂੰ ਪਤਾ ਕਿ ਇਹ 25% ਸੇਵਾ, ਇਹ ਗਾਹਾਂ ਕਿਸੇ ਅੱਗੇ ਝੋਲੀ ਨਾ ਅੱਡਣ, ਹੱਥ ਨਾ ਅੱਡਣ, ਉਹਦੇ ਲਈ ਇਹਨਾਂ ਨੂੰ ਪੈਰਾਂ ਸਿਰ ਕਰਨਾ। ਅਸੀਂ ਜਿਹੜੀ ਵੀ ਸੇਵਾ ਕਰ ਰਹੇ ਹਾਂ, ਜਿੰਨੀ ਵੀ ਸੇਵਾ, ਚਾਹੇ ਕੋਈ NRI ਵੀਰ ਦਾ, ਮੈਂ ਜਿੱਦਾਂ ਰਾਤ ਵੀ ਕਿਹਾ ਸੀ, ਇੱਕ ਪਰਿਵਾਰ ਆ ਸਾਡੇ ਕੋਲੇ, ਉਹਨਾਂ ਨੇ ਸਾਨੂੰ ਕਿਹਾ ਕਿ ਸਾਡੇ ਕੋਲੋਂ ਦੋ ਟਰਾਲੀਆਂ ਤੁਸੀਂ ਰਾਸ਼ਨ ਦੀਆਂ ਲੈ ਲਓ ਤੇ ਸਾਡਾ ਬੇਟਾ ਤੁਹਾਨੂੰ 51,000 ਰੁਪਇਆ ਦੇਵੇਗਾ। ਅਸੀਂ ਉਹਨਾਂ ਨੂੰ ਬੇਨਤੀ ਕੀਤੀ ਕਿ ਜਿਹੜਾ ਤੁਸੀਂ ਸਾਨੂੰ ਰਾਸ਼ਨ ਦੇਣਾ, ਉਹ ਰਾਸ਼ਨ ਦੀ ਜਗ੍ਹਾ ਤੇ ਸਾਨੂੰ ਤੁਸੀਂ ਚੋਕਰ ਤੇ ਫੀਡ ਦੀ ਇੱਕ ਟਰਾਲੀ ਦੇ ਦਿਓ। ਅੱਜ ਉਹਨਾਂ ਦੇ ਵੀਰ ਦਾ ਫੋਨ ਆ ਗਿਆ ਸਾਨੂੰ, ਪਰ ਜਿਹੜਾ 51,000 ਰੁਪਇਆ ਤੁਸੀਂ ਸਾਨੂੰ ਦੇਣਾ, ਉਹ ਕਿਸੇ ਵੀਰ ਦਾ ਜਿਹੜੀ ਜ਼ਮੀਨ ਆ ਉਹ ਪੱਧਰ ਕਰਨ ਦੇ ਲਈ ਡੀਜ਼ਲ ਦੇ ਦਿਓ। ਔਰ ਉਹਨਾਂ ਨੇ ਇੱਕ ਵਾਰੀ ਵੀ ਨਹੀਂ ਕਿਹਾ ਵੀ ਐਸੇ ਆ ਜਾਂ ਵੈਸੇ, ਉਹ ਕਹਿੰਦੇ ਜਿੱਦਾਂ ਤੁਸੀਂ ਕਹੋ। ਇਸ ਕਰਕੇ ਮੈਂ ਯਕੀਨ ਦਿਵਾਉਣਾ ਕਿ ਜਿੰਨੀ ਵੀ ਇੱਥੇ ਸੇਵਾ ਹੋਏਗੀ ਔਰ ਜਿੰਨੇ ਵੀ ਪੱਬਾਂ ਭਾਰ ਹੋ ਕੇ ਮੇਰਾ ਸਮੁੱਚਾ ਨਗਰ, ਸਾਡੇ NRI ਵੀਰ, ਕਿਉਂਕਿ ਇਹ ਸੇਵਾਵਾਂ ਚੱਲਦੀਆਂ ਰਹਿੰਦੀਆਂ, ਪਿੰਡ 'ਚ ਵੀ ਚੱਲਦੀਆਂ ਰਹਿੰਦੀਆਂ, ਅਸੀਂ ਤਨੋਂ ਮਨੋਂ ਤੇ ਧਨੋਂ ਠੋਕ ਕੇ ਜੋ ਵੀ ਸੇਵਾ ਲੱਗੇਗੀ ਇੱਥੇ, ਉਹ ਸਾਰਾ ਨਗਰ ਤੇ ਸਾਡੇ NRI ਵੀਰ ਨਿਭਾਉਣਗੇ।
ਬਹੁਤ ਬਹੁਤ ਬਾਈ ਜੀ ਮਿਹਰਬਾਨੀ ਆ। ਹਾਂਜੀ, ਤੇ ਜਥੇਦਾਰ ਤਰਨਜੀਤ ਸਿੰਘ ਨਿਮਾਣਾ ਜੀ, ਇੱਕ ਹੋਰ ਜੈਕਾਰਾ ਗਜਾ ਦਿਓ। ਜਦੋਂ ਇਹਨਾਂ ਦੇ ਹੁਣ ਫਸਲਾਂ ਬੀਜਣੀਆਂ ਨੇ ਤੇ ਟਰੈਕਟਰਾਂ ਦੇ ਪ੍ਰਬੰਧ ਵੀਰਾਂ ਨੇ ਕਰ ਦਿੱਤੇ, 4x4 ਭਰਾਵਾ ਟਰੈਕਟਰ ਬੜੇ ਮਹਿੰਗੇ ਆਉਂਦੇ ਆ, ਹਨਾ? ਇਹਨਾਂ ਟਰੈਕਟਰਾਂ ਦੇ ਕਰਤੇ ਪ੍ਰਬੰਧ, ਕੋਈ ਚਾਰ ਟਰੈਕਟਰ ਹੋਰ। ਹਰਪਾਲ ਸਿੰਘ ਮੱਖੂ ਨੂੰ ਆਪਾਂ ਇੱਕ ਬੇਨਤੀ ਕਰਦੇ ਆ ਬਈ ਚਾਰ ਪੰਜ ਟਰੈਕਟਰਾਂ ਦਾ ਪ੍ਰਬੰਧ ਤੁਸੀਂ ਕਰ ਦਿਓ।
ਟਰੈਕਟਰ ਆ ਸਾਰੇ ਵੀਰਾਂ ਦੇ ਮੇਰਿਆਂ ਦੇ ਨੇ, ਇਹ ਆਪਣੇ ਤੋਂ ਬਾਹਰ ਨੇਗੇ। ਟਰੈਕਟਰ ਦੇ ਇੱਥੇ 10 ਚੱਲਣਗੇ, ਤੁਸੀਂ ਤੇਲ ਦਾ ਪ੍ਰਬੰਧ ਤੇ ਖਾਦ ਬੀਜ ਦਾ ਕਰ
ਲਓ ਜੀ, 10 ਟਰੈਕਟਰਾਂ ਦਾ ਪ੍ਰਬੰਧ ਇਹ ਕਰਨਗੇ। ਬੋਲੇ ਸੋ ਨਿਹਾਲ। ਤੇ ਨਿਮਾਣਾ ਸਾਹਿਬ, ਹੁਣ ਤੇਲ ਵੀਰ ਨੇ ਕਿਹਾ ਵੀ ਸੰਗਤਾਂ ਨੂੰ ਬੇਨਤੀ ਅਸੀਂ ਕਰਾਂਗੇ, ਮੈਂ ਕਰਾਂਗਾ, ਤੇ ਇਹਨਾਂ ਦੇ ਕੋਲ ਟਰੈਕਟਰ ਲੈਣੇ ਆ ਤੇ ਤੇਲ ਦੇ ਪ੍ਰਬੰਧ ਆਪਾਂ ਰਲ ਮਿਲ ਕੇ ਕਰ ਲਾਂਗੇ, ਤੇ ਖਾਦ ਬੀਜ ਕਰਕੇ ਜਿਹੜੇ ਛੋਟੇ ਜ਼ਿਮੀਂਦਾਰ ਨੇ, ਛੋਟੇ ਕੱਲਾ ਜ਼ਿਮੀਂਦਾਰ ਨਹੀਂ, ਇੱਥੇ ਦਰਸ਼ਕੋ ਕਿਸੇ ਨੂੰ ਇਤਰਾਜ਼ ਨਾ ਆਵੇ, ਜ਼ਿਮੀਂਦਾਰ ਨਹੀਂ ਕਹਿਣ ਤੋਂ ਭਾਵ ਛੋਟਾ ਕੋਈ ਵੀ ਹੈ, ਜ਼ਿਮੀਂਦਾਰ ਕਹਿ ਲਓ, ਮਜ਼ਦੂਰ ਕਹਿ ਲਓ, ਜਿਹੜਾ ਬਹੁਤ ਛੋਟਾ ਆ, ਉਹਨਾਂ ਦਾ ਹੱਲ ਕਰਾਂਗੇ। ਜੈਕਾਰਾ ਗਜਾ ਦਿਓ ਬਾਬਿਓ।
ਮੱਖੂ ਸਾਹਿਬ, ਜੈਕਾਰਾ ਛੱਡਣ ਤੋਂ ਪਹਿਲਾਂ ਮੈਂ ਤਾਂ ਤੁਹਾਡੇ ਦੋਨਾਂ ਭਰਾਵਾਂ ਦਾ, ਮੱਖੂ ਭਰਾਵਾਂ ਦਾ ਦਿਲ ਦੀ ਗਹਿਰਾਈਆਂ ਧੰਨਵਾਦ ਕਰਨਾ ਚਾਹੁੰਦਾ, ਜਿਨ੍ਹਾਂ ਨੇ ਸਾਨੂੰ ਇਸ ਇਲਾਕੇ ਨਾਲ ਜ਼ੀਰੋ ਗਰਾਊਂਡ ਤੋਂ ਦਰਸ਼ਨ ਕਰਾ ਕੇ ਤੇ ਸਾਨੂੰ ਇਹਦੀ ਪ੍ਰੇਰਿਆ ਸੇਵਾ ਲਈ। ਮੈਂ ਸੱਚੇ ਪਾਤਸ਼ਾਹ ਅੱਗੇ ਅਰਦਾਸ ਕਰਦਾ ਕਿ ਸੱਚੇ ਪਾਤਸ਼ਾਹ ਸਾਨੂੰ ਉਦਮ ਤੇ ਬਲ ਤੇ ਸ਼ਕਤੀ ਬਖਸ਼। ਭਾਈ ਘਨੱਈਆ ਜੀ ਮਿਸ਼ਨ ਸੇਵਾ ਸੁਸਾਇਟੀ ਵੱਲੋਂ ਆਪਣੇ ਸਾਥੀਆਂ ਦੇ ਸਹਿਯੋਗ ਦੇ ਨਾਲ ਤੇ ਲੁਧਿਆਣੇ ਵਾਸੀਆਂ ਸਮੂਹ ਸੰਗਤਾਂ ਦੇ ਸਹਿਯੋਗ ਨਾਲ, ਤਨ, ਮਨ ਤੇ ਧਨ ਦੇ ਨਾਲ ਡੀਜ਼ਲ ਦੀ ਵੀ, ਖਾਦ ਦੀ ਵੀ ਤੇ ਬੀਜ ਦੀ ਵੀ, ਇਹ ਜੋ ਤੁਸੀਂ ਅਡਾਪਟ ਕਿਹਾ ਸੀ ਪਿੰਡ ਨੂੰ, ਅਸੀਂ ਅਡਾਪਟ ਕਰ ਲਿਆ।
ਜੀ। ਬਿਲਕੁਲ, ਵੀਰ ਦੀ ਇੱਕ ਆਵਾਜ਼ ਆਈ ਹੈ, ਕਹਿੰਦਾ ਵੀ ਤਿੰਨ ਪਿੰਡ ਇੱਧਰ ਵੀ ਨੇ, ਉਹਨਾਂ ਨੂੰ ਮੈਂ ਦੱਸ ਦੇਣਾ ਚਾਹੁੰਦਾ, ਭਰਾਵਾ ਮੇਰੇ ਕੋਲੇ ਨਾ ਦਲਜੀਤ ਦੋਸਾਂਝ ਵਾਲਾ ਬੈਂਕ ਬੈਲੈਂਸ ਨਹੀਂਗਾ। ਅਸੀਂ ਜਿੰਨੇ ਜੋਗੇ ਆ, ਅਸੀਂ ਇੱਕ ਪਿੰਡ ਦੀ ਜ਼ਿੰਮੇਵਾਰੀ ਚੱਕ ਲਈਏ, ਫੜ੍ਹਾਂ ਮਾਰ ਕੇ ਚਲੇ ਜਾਈਏ, ਕੱਲ੍ਹ ਨੂੰ ਪਿੰਡ ਵਾਲੇ ਸਾਨੂੰ ਵੇਖਦੇ ਫਿਰਨ, ਉਹ ਬੇਇੱਜ਼ਤੀ ਕਰਵਾਉਣ ਨਾਲੋਂ ਚੰਗਾ ਵੀ ਇੱਕ ਪਿੰਡ ਦੀ। ਦੂਜਾ ਮੈਂ ਇੱਕ ਹੋਰ ਆਪਣੇ ਵੱਲੋਂ ਇੱਕ ਬੇਨਤੀ ਲੱਗਾ ਮੈਂ ਕਰਨ, ਬਿਲਕੁਲ ਵੱਡੀ ਗੱਲ ਲੱਗਿਆ ਮੈਂ ਕਰਨ। ਅਤੀ ਸਤਿਕਾਰਯੋਗ ਮਾਤਾ ਵਿਪਨਪ੍ਰੀਤ ਕੌਰ ਜੀ ਦਾ ਫੋਨ ਆਇਆ ਸੀ, ਉਹਨਾਂ ਨੇ ਕਿਹਾ ਸੀ ਵੀ ਮੈਂ 1000 ਕੰਬਲ ਇਸ ਏਰੀਏ ਵਿੱਚ ਵੰਡਣਾ, ਤੇ ਉਹਨਾਂ ਨੇ ਕਰੀਬ ਲੱਖਾਂ ਰੁਪਈਏ ਦੇ ਕੇ ਪਾਣੀਪਤ ਫੈਕਟਰੀ ਦੇ ਵਿੱਚੋਂ ਕੰਬਲਾਂ ਦੇ ਆਰਡਰ ਦੇ ਵੀ ਦਿੱਤੇ ਨੇ ਜਿਹੜੇ ਇਲਾਕੇ ਚ ਆਉਣੇ ਆ। ਮਾਤਾ ਜੀ ਕਹਿੰਦੇ ਸੀ ਇਸ ਤੋਂ ਇਲਾਵਾ
ਸੋ ਨਿਹਾਲ।
ਮਾਤਾ ਜੀ ਕਹਿੰਦੇ ਸੀ ਵੀ ਇਸ ਤੋਂ ਇਲਾਵਾ, ਮੈਂ ਮਾਤਾ ਜੀ ਦੇ ਅਜੇ ਪਰਮਿਸ਼ਨ ਨਹੀਂ ਲਈ, ਪਰ ਮੈਂ ਆਪਣੇ ਵੱਲੋਂ ਕਹਿ ਦਿੰਦਾ ਵਾਂ, ਕਿਉਂਕਿ ਮੈਨੂੰ ਪਤਾ ਉਹਨਾਂ ਦਾ ਪ੍ਰਮਾਤਮਾ ਨੇ ਹੱਥਾਂ ਦੇ ਵਿੱਚ ਜੇ ਮਾਇਆ ਦਿੱਤੀ ਹੈ ਨਾ, ਤੇ ਉਹਨਾਂ ਨੇ ਹੱਥ ਕਦੀ ਆਪਣੀ ਜੇਬ 'ਚ ਨਹੀਂ ਖੋਲ੍ਹਿਆ, ਉਹ ਜ਼ਿਆਦਾਤਰ ਕਿਸੇ ਦੀ ਝੋਲੀ 'ਚ ਹੀ ਖੋਲ੍ਹਦੇ ਆ। ਤੇ 1000 ਲੀਟਰ ਡੀਜ਼ਲ ਦੀ ਸੇਵਾ ਮਾਤਾ ਵਿਪਨਪ੍ਰੀਤ ਕੌਰ ਜੀ ਵੱਲੋਂ ਹੋਏਗੀ, 1000 ਡੀਜ਼ਲ ਦੀ ਸੇਵਾ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਇਹ ਮੈਨੂੰ ਲੱਗਦਾ ਵੀ ਆਪਣਾ ਨੇੜੇ ਤੇੜੇ ਕੰਮ ਲੱਗ ਹੀ ਗਿਆ ਹੁਣ ਨਾ, ਜਿਵੇਂ 1000 ਲੀਟਰ ਉਹ ਕਰ ਦੇਣਗੇ, ਜੇ ਐਮਰਜੈਂਸੀ ਕੋਈ ਸ਼ਰਧਾਲੂ ਵੀਰ ਆ ਗਏ ਠੀਕ ਹੈ, ਨਹੀਂ ਤੇ 1000 ਲੀਟਰ ਮੈਂ ਕਰ ਦਿਆਂਗਾ। ਐਂ ਕਰ ਕਰਾ ਕੇ ਆਪਾਂ ਕੋਈ ਨਾ ਕੋਈ ਮਸਲਾ ਹੱਲ ਕਰ ਲਾਂਗੇ, ਕੋਈ ਨਹੀਂ ਸਹਿਯੋਗੀ ਬਥੇਰੇ ਨੇ, ਲੈ ਲਾਂਗੇ ਆਪਾਂ ਜੀ। ਇੱਕ ਪਿੰਡ ਦਾ ਅੱਜ ਕਾਰਜ ਹੋ ਗਿਆ। ਬਹੁਤ ਬਹੁਤ ਸੰਗਤ ਜੀ ਤੁਹਾਡਾ ਧੰਨਵਾਦ, ਤੁਸੀਂ ਹੌਸਲਾ ਜਿਹਾ ਦਿੰਦੇ ਹੋ ਤਾਂ ਸਾਡਾ ਵੀ ਇਹਦੇ ਨਾਲ ਥੋੜ੍ਹਾ ਜਿਹਾ ਨਾ ਜੇਰਾ ਜਿਹਾ ਬਣ ਜਾਂਦਾ ਹੈ। ਤੇ ਇਸ ਕਰਕੇ ਬਾਈ ਜੀ ਆਹ ਪਿੰਡ ਦਾ ਮਸਲਾ ਹੱਲ ਹੋ ਗਿਆ।